ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਪਾਕਿਸਤਾਨ 'ਚ ਨਾਗਰਿਕਤਾ ਇਲਾਕਿਆਂ ਨੂੰ ਛੱਡਣ ਲਈ ਸਹਿਮਤ ਹੋਏ ਅੱਤਵਾਦ, ਇਸ ਦੇ ਨਾਲ ਹੀ ਬਾਜੌਰ ਜ਼ਿਲ੍ਹੇ 'ਤੇ ਕਾਇਮ ਰਹੇਗਾ ਕਬਜ਼ਾ। ਅੰਮ੍ਰਿਤਸਰ: ਪਾਕਿਸਤਾਨ ਦੇ ਸੂਬੇ ਖੈਬਰ ਪਖਤੂਨਖਵਾ ਦੀ ਮਾਲਾਕੰਦ ਡਿਵੀਜ਼ਨ ਦੇ ਬਾਜੌਰ ਜ਼ਿਲ੍ਹੇ ਵਿੱਚ ਉੱਥੋਂ ਦੀ ਅਮਰ ਜਿਰਗਾ ਦੇ ਆਗੂਆਂ ਦੀ ਨਿੱਘੀ ਅਦਾਲਤ ਦੇ ਮੈਂਬਰਾਂ ਤੇ ਟੀਟੀਪੀ ਪਾਕਿਸਤਾਨ ਤੇ ਅੱਤਵਾਦੀਆਂ ਵਿਚਕਾਰ ਗੱਲਬਾਤ ਦੂਜੇ ਦਿਨ ਵੀ ਜਾਰੀ ਰਹੀ। ਜਿਰਗਾ ਨੇ ਉੱਥੋਂ ਦੇ ਸਥਾਨਕ ਫੌਜੀ ਅਧਿਕਾਰੀਆਂ ਨਾਲ ਵੀ ਬੈਠਕਾਂ ਕੀਤੀਆਂ। ਦੋਵੇਂ ਧਿਰਾਂ ਕੱਲ੍ਹ ਸ਼ਾਮ 6 ਵਜੇ ਤੱਕ ਜੰਗਬੰਦੀ ਲਈ ਸਹਿਮਤ ਹੋ ਚੁੱਕੀਆਂ ਸਨ। ਬਾਜੌਰ ਜ਼ਿਲ੍ਹੇ ਦੇ ਅੱਤਵਾਦ ਸ਼ਰਤਾਂ ਅਧੀਨ ਨਾਗਰਿਕ ਇਲਾਕਿਆਂ ਨੂੰ ਖਾਲੀ ਕਰਨ ਲਈ ਸਹਿਮਤ ਹੋ ਗਏ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਜ਼ਿਲ੍ਹਾ ਪੂਰੀ ਤਰ੍ਹਾਂ ਨਹੀਂ ਛੱਡਣਗੇ। ਜਿਰਗਾ ਦੇ ਆਗੂਆਂ ਨੇ ਦੱਸਿਆ ਕਿ 50 ਮੈਂਬਰ ਸ਼ਾਂਤੀ ਜਿਰਗਾ ਦੇ ਅੱਤਵਾਦ ਆਗੂ ਹੋਣਗੇ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।